ਸਰ ਜਗਦੀਸ਼ ਸਿੰਘ ਗੱਲਿਆਵਾਲ ਸਾਹਿਬ ਨੂੰ ਜਿਹੜਾ ਰਾਤ ਨੂੰ ਉਹਨਾਂ ਨੂੰ 2:30 ਵਜੇ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਈ ਹੈ ਪੰਜਾਬ ਸਰਕਾਰ ਮੈਂ ਉਹਦੀ ਪੰਜਾਬ ਸਰਕਾਰ ਦੀ ਔਰ ਕੇਂਦਰ ਸਰਕਾਰ ਦੀ ਕੜੀ ਨਿੰਦਾ ਕਰਦਾ ਕਿਉਂਕਿ ਮੈਨੂੰ ਪਤਾ ਹੈ ਦੋਵਾਂ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ ਔਰ ਅਨਫੋਰਚੂਨੇਟ ਬਦਕਿਸਮਤੀ ਇਸ ਗੱਲ ਦੀ ਆ ਕਿ ਇਸ ਜਿਸ ਦਿਨ 26 ਨਵੰਬਰ ਨੂੰ ਸੰਵਿਧਾਨ ਦਿਵਸ ਆ ਸਾਰੇ ਮੁਲਕ 'ਚ ਮਨਾਇਆ ਜਾ ਰਿਹਾ ਉਸ ਦਿਨ ਸਰ ਡੱਲੇਵਾਲ ਸਾਹਿਬ ਨੂੰ ਜਿਹੜਾ ਸੰਵਿਧਾਨ ਨੇ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਹੱਕ ਸ਼ਾਂਤੀਪੂਰਨ ਦਿੱਤਾ ਉਹਦਾ ਹੱਕ ਦਾ ਇਹਨਾਂ ਨੇ ਉਲੰਘਣ ਕੀਤਾ ਔਰ ਪੰਜਾਬ ਸਰਕਾਰ ਨੇ ਤਾਂ ਇੰਨਾ ਕਾਇਰਾਨਾ ਐਕਟ ਕੀਤਾ ਕੇ ਕੇਂਦਰ ਸਰਕਾਰ ਤੇ ਜ਼ਿਆਤੀਆਂ ਕਰਦੀ ਆ ਹੁਣੇ ਝੋਨੇ ਨਾਲ ਜ਼ਿਆਤੀ ਕਰਕੇ ਆਈ ਹੈ ਕੇਂਦਰ ਸਰਕਾਰ ਲੇਕਿਨ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਤਾਂ ਬਿਲਕੁਲ ਮਿਲੀ ਭੁਗਤਾਲਾ ਕੰਮ ਕਰ ਰਹੀ ਆ ਅਰੈਸਟ ਕਰਨ ਚ ਵੀ ਔਰ ਝੋਨੇ ਚ ਵੀ ਕਿਸਾਨਾਂ ਨੂੰ ਖਰਾਬ ਕਰਨ ਦੀ ਇਸ ਕਰਕੇ ਮੈਂ ਦੋਹਾਂ ਸਰਕਾਰਾਂ ਦੀ ਬਹੁਤ ਕੜੀ ਨਿੰਦਾ ਕਰਦਾ ਹੈਗਾ ਔਰ ਮੈਂ ਜਲਦੀ ਤੋਂ ਜਲਦੀ ਜਾ ਕੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਛਡਾ ਕੇ ਔਰ ਜੋ ਉਹਨਾਂ ਦਾ ਸੰਵਿਧਾਨਿਕ ਹੱਕ ਆ ਉਹ ਆਪਣਾ ਪੂਰਾ sakman.